ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਹਾਂ ਜੀ ਸਰ ਜਿਹੜਾ ਅੱਜ ਧੀਆ ਦਾ ਪ੍ਰੋਗਰਾਮ ਕਰ ਰਹੇ ਹੋ ਇਸ ਬੱਚਿਆਂ ਨੂੰ ਕੀ ਸੀਰ ਤੇ ਲੈਣਾ ਚਾਹੁੰਦੇ ਹੋ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਇਹਨਾਂ ਧੀਆ ਬਾਰੇ ਜਾਂ ਉਹਨਾਂ ਬਾਰੇ ਸੁਨੇਹੇ ਦੇਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਗਰ ਦਾ ਸਰਪੰਚ ਮੌਜੂਦਾ ਨਿਸ਼ਾਨ ਸਿੰਘ ਚਾਹਲ ਔਰ ਸਰਬੱਤ ਹੀ ਨਗਰ ਵੱਲੋਂ ਸਮੁੱਚੀ ਇਕਤਰਤਾ ਦੇ ਨਾਲ ਸਾਡਾ ਸ਼ੁਰੂ ਤੋਂ ਚਾਚਾ ਜੀ ਤੀਆਂ ਦਾ ਪ੍ਰੋਗਰਾਮ ਜਿਹੜਾ ਪਹਿਲਾ ਲੀਕਿਆ ਸੀਗਾ ਉਸ ਪ੍ਰੋਗਰਾਮ ਤੋਂ ਲੈ ਕੇ ਅੱਜ ਚੌਥਾ ਪ੍ਰੋਗਰਾਮ ਸਾਡਾ ਇਹ ਤੀਆਂ ਦਾ ਹੋ ਗਿਆ ਜੀ ਮੇਲਾ ਔਰ ਨਗਰ ਦਾ ਸਾਡਾ ਇਤਿਫਾਕ ਜਿਹੜਾ ਇਕਤਰਤਾ ਆ ਸਾਰੀ ਨਗਰ ਦੀ ਸਲਾਹ ਦੇ ਨਾਲ ਸਰਬੱਤ ਜਿਹੜੇ ਆਪਣੇ ਮੋਤਵਾਰ ਜਿਹੜੇ ਸਾਰੇ ਸੱਜਣ ਆ ਉਹਨਾਂ ਵੱਲੋਂ ਸਾਂਝਾ ਇੱਕ ਸਨੇਹਾ ਦੇਣਾ ਸੀਗਾ ਅਸੀਂ ਨੌਜਵਾਨ ਪੀੜ੍ਹੀ ਵਾਸਤੇ ਵੀ ਇੱਕ ਧੀਆ ਦਾ ਜੋ ਜਿਹੜੀਆਂ ਵਿਆਹੀਆਂ ਗਈਆਂ ਪਿੰਡ ਦੀਆਂ ਕੁੜੀਆਂ ਆ ਤਾਂ ਉਹਨਾਂ ਦਾ ਇੱਕ ਉਹਨਾਂ ਨੂੰ ਮੌਕਾ ਕੱਠਿਆਂ ਕਰਨ ਦਾ ਵਾਪਸ ਆਪਣੇ ਪਿੰਡ ਦੇ ਨਾਲ ਉਹਨਾਂ ਕੁੜੀਆਂ ਹਾਂ ਪ੍ਰਮਾਣ ਦੀਆਂ ਜਿਹੜੀਆਂ ਆ ਮੇਲ ਮਲਾਪ ਜਿਹੜਾ ਹੋ ਜਵੇ ਇਹ ਚੌਥਾ ਪ੍ਰੋਗਰਾਮ ਸਾਡਾ ਲਗਾਤਾਰ ਬਹੁਤ ਵਧੀਆ ਹੋ ਰਿਹਾ ਜੀ ਜਿਹਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਸਾਰੇ ਨਗਰ ਦਾ ਹੀ ਆ ਔਰ ਸਾਡੇ ਚਾਚਾ ਜੀ ਸਰਦਾਰ ਹਰੀ ਸਿੰਘ ਹੰਸ ਇਹਨਾਂ ਵੱਲੋਂ ਸ਼ੁਰੂ ਤੋਂ ਹੀ ਧੀਆ ਦਾ ਜਿਹੜਾ ਬਹੁਤ ਜ਼ਿਆਦਾ ਇਹ ਕੁੜੀਆਂ ਦਾ ਧੀਆ ਦਾ ਕਰਦੇ ਆ ਤੇ ਇਸ ਵਾਰ ਵੀ ਜਿਹੜਾ ਆਪਾਂ ਧੀਆ ਦਾ ਪ੍ਰੋਗਰਾਮ ਮਨਾਇਆ ਮਨਾਉਨੇ ਆ ਜੀ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮੁਬਾਰਕ ਸਾਰੇ ਨਗਰ ਵਾਸੀਆਂ ਨੂੰ ਧੀਆ ਭੈਣਾਂ ਨੂੰ ਬਜ਼ੁਰਗਾਂ ਨੂੰ ਆਪਣੇ ਸਰਪੰਚ ਸਾਹਿਬ ਜਿੰਨੇ ਵੀ ਐਨ ਆਰ ਆਈ ਬੰਦੇ ਔਰ ਜਿੰਨੇ ਵੀ ਦੇਰੇ ਆ ਲਾਗੇ ਬੰਨੇ ਸਾਰਿਆਂ ਨੂੰ ਧੰਨਵਾਦ ਸ਼ੁਕਰੀਆ ਮਹਾਰਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਇਹ ਸਾਡਾ ਧੀਆਂ ਦਾ ਪ੍ਰੋਗਰਾਮ ਚੌਥਾ ਪ੍ਰੋਗਰਾਮ ਆ ਮੈਂ ਪਹਿਲਾਂ ਯਾਨੀ ਕਿ ਕਵਾੜ ਦਾ ਕੰਮ ਕਰਦਾ ਹੁੰਦਾ ਤੇ ਮੈਂ ਭਾਂਡੇ ਯਾਨੀ ਕਿ ਪੰਜ ਦਿਨ ਦਾ ਹੁੰਦਾ ਸੀ ਧੀਆਂ ਨੂੰ ਉਸ ਤੋਂ ਬਾਅਦ ਗੈਸ ਚੁੱਲਿਆਂ ਦਾ ਕੰਮ ਕਰ ਲਾ ਪਿਆ ਫਿਰ ਗੈਸ ਚੁੱਲ੍ਹੇ ਦੇਣ ਲਾ ਪਿਆ ਉਸ ਤੋਂ ਬਾਅਦ ਫਿਰ 5000 ਰੁਪਏ ਵਿਆਹ ਸ਼ਾਦੀ ਤੇ ਦੇਣ ਲਾ ਪਿਆ ਤੇ ਹੁਣ ਅਸੀਂ ਗਾਂ ਯਾਨੀ ਕਿ ਪਿੰਡ ਦੇ ਸਹਿਯੋਗ ਦੇ ਨਾਲ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਸੋਚਿਆ ਵੀ ਇਹ ਜਿਹੜੀਆਂ ਧੀਆ ਭੈਣਾਂ ਵਿਆਹੀਆਂ ਹੋਈਆਂ ਵਾਂ ਇਹ ਕਿਸੇ ਬਹਾਨੇ ਦੇ ਨਾਲ ਉਦਾਂ ਤਾਂ ਸਹੇਲੀਆਂ ਇੱਕ ਦੂਜੀ ਨੂੰ ਮਿਲ ਨਹੀਂ ਸਕਦੀਆਂ ਪਤਾ ਨਹੀਂ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ ਤੇ ਇਹ ਇੱਕ ਜਿਹੜਾ ਇਕੱਠ ਹੋ ਜਾਂਦਾ ਧੀਆ ਦਾ ਵਿਆਹ ਜਿਹੜੀਆਂ ਵਿਆਹੀਆਂ ਹੋਈਆਂ ਉਹਨਾਂ ਨੂੰ ਅਸੀਂ ਸੱਦਦੇ ਆ ਤੇ ਸਾਦ ਕੇ ਜਾਨੀ ਕਿ ਇੱਕ ਦੂਜੇ ਨੂੰ ਇਹ ਫੇਰ ਮਿਲ ਜਾਂਦੀਆਂ ਵਾਂ ਤੇ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਪਿਆਰ ਵਧਦਾ ਵਾ ਇਹਨਾਂ ਨੂੰ ਖੁਸ਼ੀ ਮਿਲਦੀ ਆ ਸਹੇਲੀਆਂ ਇੱਕ ਦੂਜੀ ਨੂੰ ਮਿਲਦੀਆਂ ਵਾਂ ਬੜੇ ਚਿਰ ਬਾਅਦ ਮਿਲੇ ਆ ਇਸ ਕਰਕੇ ਮਹਾਰਾਜ ਸੱਚੇ ਪਾਸ਼ਾ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਤੇ ਅਸੀਂ ਨਾਲ ਖੀਰ ਪੂੜੇ ਮਿੱਠੇ ਜਲ ਦੀ ਸ਼ਬੀਲ ਤੇ ਜੇ ਅੱਜ ਮੌਸਮ ਖਰਾਬ ਹੋਣ ਦੇ ਕਾਰਨ ਕਾਰਨ ਜੈਨਿਕ ਮਿੱਠੇ ਜਲ ਦੀ ਸ਼ਬੀਲ ਤਾਂ ਨਹੀਂ ਲਾਵਾਂਗੇ ਹੋ ਸਕਦਾ ਚਾਹ ਦਾ ਪ੍ਰੋਗਰਾਮ ਕਰ ਲਈਏ ਇਹ ਉਸ ਮਾਲਕ ਦੇ ਵਾਸਾ ਤੇ ਮਹਾਰਾਜ ਸੱਚੇ ਪਾਸ਼ਾ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਇਹਦੇ ਵਿੱਚ ਦੇਖੋ ਇੱਕ ਇਹ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਵਾਂ ਇੱਕ ਨਾ ਨਸ਼ਾ ਜਿਹੜਾ ਉਹ ਨਸ਼ਾ ਇਹਦੇ ਤੋਂ ਵੀ ਮੁਕਤ ਹੋਣਾ ਚਾਹੀਦਾ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੀਆਂ ਭੈਣਾਂ ਨੂੰ ਵੀ ਭਰਾਵਾਂ ਨੂੰ ਵੀ ਸਾਰੇ ਨਗਰ ਨੂੰ ਵੀ ਜਿੰਨੇ ਵੀ ਮੇਰੀ ਇਹ ਗੱਲ ਨੂੰ ਸੁਣਨਗੇ ਸਾਰਿਆਂ ਦੀ ਮੈਂ ਹੱਥ ਜੋੜ ਕੇ ਸਾਰਿਆਂ ਘੜੀ ਬੇਨਤੀ ਕਰਦਾ ਕਿ ਇਹਦੇ ਤੇ ਪੂਰਨਾ ਪਾਉਣਾ ਚਾਹੀਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਜੁਣਿਆ ਕਿ ਆਪਾਂ ਪੰਜਾਬੀ ਕਲਚਰ ਨੂੰ ਫਿਰ ਤੋਂ ਸਾਭ ਰਹੇ ਆਂ ਪਹਿਲਾਂ ਪਿੱਛੇ ਰਗੇ ਸੀ ਹੁਣ ਫਿਰ ਤੋਂ ਆਪਾਂ ਤੀਆਂ ਮਨਾ ਰਹੇ ਆ ਤੇ ਪਹਿਲਾਂ ਹੁੰਦਾ ਸੀ ਵੀ ਤੀਆਂ ਦਾ ਮੇਲਾ ਦੇਖਣ ਜਾਣਾ ਬਹੁਤ ਦੂਰ ਦੂਰ ਲੱਗਦੇ ਹੁੰਦੇ ਸੀ ਪਰ ਹੁਣ ਹਰ ਪਿੰਡ ਆਪਣੇ ਤੀਆਂ ਲਈ ਇਹ ਮੇਲਾ ਲਗਾਉਂਦਾ ਪਿਆ ਆ ਸਾਰੇ ਜਣੇ ਇੰਜੋਏ ਕਰ ਬਿਲ ਸਾਰੇ ਇਕੱਠੇ ਹੋਇਆ ਖੀਰ ਪੂੜੇ ਬਣੇ ਹੋਏ ਸਾਰੀਆਂ ਕੋਰਤਾਂ ਵਿੱਚ ਦੇਖਦੀ ਆ ਬਹੁਤ ਖੋਜਾ ਉਹ ਮੈਨੂੰ ਵਧੀਆ ਲੱਗਦਾ ਪਿਆ ਆ ਕਿ ਇੱਥੇ ਬਹੁਤ